ਹੈਲੋ।
ਹੈਲੋ।
ਹਾਂਜੀ।
ਹਾਂਜੀ, ਹੰਸਰਾਜ ਜੀ ਹੰਸ।
ਹਾਂਜੀ।
ਸਭ ਤੋਂ ਪਹਿਲਾਂ ਤੇ ਪੰਜਾਬ ਵਾਪਸ ਪਰਤਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸਵਾਗਤ।
Thank you ਜੀ, ਸ਼ੁਕਰੀਆ ਜੀ।
ਹਾਂਜੀ, ਮੈਂ ਜੀ ਆਪਣੇ Dainik Ujala ਟੀਵੀ ਤੋਂ ਬੋਲ ਰਿਹਾ।
ਅੱਛਾ ਜੀ।
ਅਸ਼ੋਕ ਹੀਬਾ।
ਜੀ।
ਅੱਛਾ, ਅਹ ਹੁਣ ਕੁਝ ਗੱਲਾਂ ਕਰਾਂਗੇ ਤੁਹਾਡੇ ਨਾਲ ਸਾਂਝੀਆਂ, ਬਸ ਜ਼ਿਆਦਾ ਟਾਈਮ ਨਹੀਂ ਲੈਣਾ, ਪੰਜ ਸੱਤ ਮਿੰਟ ਹੀ ਲੈਣੇ ਤੁਹਾਡੇ।
ਥੋੜੀ ਜਿਹੀ ਮੀਟਿੰਗ ਚੱਲ ਰਹੀ ਹੈ ਇਸ ਟਾਈਮ, ਬੈਠੇ ਕਿਸੇ ਕਰ।
ਨਹੀਂ, ਬਸ ਦੋ ਚਾਰ ਗੱਲਾਂ ਹੀ ਕਰਨੀਆਂ, ਮੈਂ ਕਾਫੀ ਦੇਰ ਤੋਂ ਫੋਨ ਲਗਾ ਰਿਹਾ ਤੁਹਾਨੂੰ, ਬਸ ਦੋ ਚਾਰ ਗੱਲਾਂ ਦੇ ਸਵਾਲ ਆ।
ਅੱਛਾ, ਹਾਂਜੀ।
ਇਹ ਕੀ ਉਮੀਦ ਰੱਖਦੇ ਹੋ ਪੰਜਾਬ ਦੇ ਲੋਕਾਂ ਤੋਂ?
ਪੰਜਾਬ ਦੇ ਲੋਕਾਂ ਤੋਂ ਪਿਆਰ ਦੀ, ਮੁਹੱਬਤ ਦੀ, ਆਸ਼ੀਰਵਾਦ ਦੀ ਉਮੀਦ ਰੱਖਣੀ ਚਾਹੀਦੀ।
ਹਾਂਜੀ। ਅੱਛਾ, ਲੱਗਦਾ ਨਹੀਂ ਕਿ ਫਰੀਦਕੋਟ ਜਿਹੜੀ ਫਾਈਟ ਹੋਣ ਜਾ ਰਹੀ ਆ ਤੁਹਾਡੀ ਵੀ ਕਾਫੀ ਆਸਾਨ ਆ ਫਾਈਟ?
ਹਾਂਜੀ। ਕਿਸ ਨਜ਼ਰੀਏ ਤੋਂ?
ਹਾਂਜੀ, ਹੁਣ ਤੁਸੀਂ ਅੰਦਾਜ਼ਾ ਲਗਾਓ ਕਿਵੇਂ ਲੱਗ ਰਿਹਾ ਤੁਹਾਨੂੰ ਕਿ ਆਸਾਨ, ਕਿਉਂਕਿ ਤੁਹਾਡੇ ਜਿਹੜੇ ਮੁਕਾਬਲੇ ਦੇ ਵਿੱਚ ਜ਼ਿਆਦਾਤਰ ਕਲਾਕਾਰ ਹੀ ਮੁਕਾਬਲੇ ਵਿੱਚ ਹੈਗੇ ਇਸ ਟਾਈਮ।
ਹਾਂਜੀ।
ਤੇ ਜੇ ਗੱਲ ਕਰੀਏ ਕਲਾਕਾਰੀ ਦੇ ਖੇਤਰ ਦੀ, ਤੇ ਉਹਦੇ ਵਿੱਚ ਪਰਮਾਤਮਾ ਨੇ ਤੁਹਾਨੂੰ ਪਹਿਲਾਂ ਹੀ ਬਹੁਤ ਵੱਡਾ ਰੁਤਬਾ ਦਿੱਤਾ ਹੋਇਆ
ਹਾਂਜੀ। ਜੀ।
ਹੈਨਾ।
ਜੀ।
ਉਧਰੋਂ ਹੈਗਾ ਆਪਣੇ ਕਰਮਜੀਤ ਅਨਮੋਲ, ਮੁਹੰਮਦ ਸਦੀਕ ਜੀ, ਉਹ ਵੀ ਆ ਰਹੇ ਨੇ, ਸ਼ਾਇਦ ਫਾਈਨਲ ਹੋ ਹੀ ਗਿਆ ਹੋਣਾ ਉਹਨਾਂ ਦਾ ਵੀ।
ਜੀ। ਜੀ।
ਤੇ ਦੇਖਿਆ ਜਾਏ ਤੇ ਰਾਜਨੀਤਿਕ ਦੀ ਫਾਈਟ ਘੱਟ ਹੋ ਰਹੀ ਤੇ ਕਲਾਕਾਰਾਂ ਦੀ ਫਾਈਟ ਜ਼ਿਆਦਾ ਨਹੀਂ ਹੋ ਰਹੀ?
ਹਾਂਜੀ, ਹੋ ਗਿਆ ਹੁਣ। ਹਾਂ, ਹੋ ਰਹੀ ਹੈ।
ਹਾਂਜੀ ਹਾਂਜੀ। ਤੇ ਕਿਵੇਂ ਲੱਗਦਾ ਕਿ ਇਸ ਕਲਾਕਾਰਾਂ ਦੀ ਫਾਈਟ ਦੇ ਵਿੱਚ ਪਹਿਲਾਂ ਤਾਂ ਚਲੋ ਰੱਬ ਨੇ ਤੁਹਾਨੂੰ ਬਹੁਤ ਰੁਤਬਾ ਬ- ਬਖਸ਼ਿਆ ਹੈ, ਪਦਮ ਸ਼੍ਰੀ, ਹਨਾ, ਤੇ ਇਸ ਵਾਰੀ ਕਿਵੇਂ ਮਹਿਸੂਸ ਕਰਦੇ ਹੋ?
ਹਾਂਜੀ। ਇਸ ਵਾਰੀ ਮੈਂ ਮੈਂ ਪੋਜ਼ਿਟਿਵ ਹੀ ਸੋਚ ਰਿਹਾ।
ਹੂੰ
ਚੰਗੇ ਨਤੀਜੇ ਦੀ ਉਮੀਦ ਕਰਨਾ ਚਾਹੀਦੀ ਬੰਦੇ ਨੂੰ, ਮਿਹਨਤ ਕਰਨੀ ਚਾਹੀਦੀ ਹੈ,
ਹੂੰ
ਲੋਕਾਂ ਤੱਕ ਪਹੁੰਚ ਕਰੋ।
ਹੂੰ।
ਲੋਕੀ ਬਹੁਤ ਸਿਆਣੇ ਆ ਲੋਕ, ਉਹਨਾਂ ਨੂੰ ਪਤਾ ਕਿ ਕਿਹੜਾ ਬੰਦਾ ਕਿਹਦੇ ਨਾਲ ਰਿਲੇਟਡ ਹੈ।
ਅੱਛਾ, ਤੇ ਹੰਸ ਜੀ ਇੱਕ ਗੱਲ ਹੋਰ ਮੈਂ ਬਹੁਤ ਖਾਸ ਕਰਨੀ ਚਾਹਾਂਗਾ ਤੁਹਾਡੇ ਨਾਲ। ਆਹ ਗਾਇਕੀ ਦੇ ਸਫ਼ਰ ਵਿੱਚ ਆਨੰਦ ਜ਼ਿਆਦਾ ਆ ਰਿਹਾ ਸੀ ਜਾਂ ਇਹ ਰਾਜਨੀਤੀ ਦੇ ਸਫ਼ਰ ਵਿੱਚ ਆਨੰਦ ਜ਼ਿਆਦਾ ਆ ਰਿਹਾ?
ਜੀ। ਆਨੰਦ ਅੰਦਰ ਹੁੰਦਾ ਜੀ।
ਹੂੰ
ਤੁਸੀਂ ਜਦੋਂ ਮਨ ਬਣਾ ਕੇ ਕਿਸੇ ਚੀਜ਼, ਕਿਸੇ ਵੀ ਕੁਝ ਕਰਨ ਲੱਗ ਪਾਉ ਨਾ ਜੀ, ਫਿਰ ਉਹਦੇ ਚ ਆਨੰਦ ਆਉਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ
ਤੇ ਕਈ ਲੋਕ ਹੁੰਦੇ ਕੁਝ ਵੀ ਕਰੀ ਜਾਣ, ਉਹ ਬੇਚੈਨ ਹੀ ਰਹਿੰਦੇ ਜ਼ਿੰਦਗੀ 'ਚ।
ਬੇਚੈਨ ਹੀ ਰਹਿੰਦੇ, ਬਿਲਕੁਲ।
ਮੈਂ ਉਹ ਮਹਾਤਮਾ ਬੁੱਧ ਜੀ ਨੇ ਸਰੀਰ ਛੱਡਣਾ ਸੀ, ਉਹਨਾਂ ਦੇ ਚੇਲੇ ਦਾ ਨਾਂ ਵੀ ਆਨੰਦ ਹੀ ਸੀ।
ਹੂੰ।
ਉਹ ਪੁੱਛਣ ਲੱਗੇ ਜੀ, ਰੋਣ ਲੱਗ ਪਿਆ, ਕਹਿੰਦੇ ਮੈਂ ਤੁਹਾਨੂੰ ਚਾਲੀ ਸਾਲ ਸਮਝਾਇਆ ਸੀ ਵੀ ਸਰੀਰ ਦੀ ਕੋਈ ਵੈਲਿਊ ਨਹੀਂ ਹੈ, ਹੁਣ ਰੋਂਦੇ ਕਿਉਂ, ਚਾਲੀ ਸਾਲ ਸਿੱਖਿਆ ਕਿਉਂ ਨਹੀਂ?
ਠੀਕ ਹੈ ਜੀ। ਹੂੰ
ਕਹਿੰਦੇ ਅੱਛਾ ਚਲੋ ਜੀ, ਫਿਰ ਗੁਰੂ ਜੀ ਲਾਸਟ
ਹੂੰ
ਕੁਐਸਚਨ ਆ ਰਿਹਾ ਜ਼ਿਹਨ 'ਚ ਤੇ ਇਹਦਾ ਜਵਾਬ ਦਿਓ।
ਹੂੰ।
ਕਹਿਣ ਲੱਗੇ ਕੀ ਸਵਾਲ ਆ ਰਿਹਾ? ਕਹਿੰਦੇ ਹੁਣ ਤੁਸੀਂ ਸਵਰਗ 'ਚ ਜਾਓਗੇ? ਬੁੱਧਾ ਨੂੰ ਪੁੱਛ ਰਿਹਾ ਉਹਦਾ ਚੇਲਾ।
ਹੂੰ।
ਉਹਨਾਂ ਨੇ ਕਿਹਾ ਬੇਟਾ ਤੁਸੀਂ ਆਪਣਾ ਫਿਕਰ ਕਰੋ, ਮੈਂ ਜਿੱਥੇ ਜਾਂਦਾ ਉੱਥੇ ਸਵਰਗ ਹੀ ਹੋ ਜਾਂਦਾ, ਜਿੱਥੇ ਮੈਂ ਜਾ ਕੇ ਬਹਿ ਜਾਂਦਾ।
ਹੂੰ, ਕਿਆ ਬਾਤ। ਹੂੰ, ਬਿਲਕੁਲ, ਬਹੁਤ ਵਧੀਆ ਗੱਲ ਹੈ ਜੀ ਤੁਹਾਡੀ।
ਹਾਂਜੀ।
ਤੇ ਜੇ ਹੁਣ ਦੇਖਿਆ ਜਾਵੇ ਤਾਂ ਰਾਜਨੀਤੀ ਦਾ ਜਿਹੜਾ ਤੁਹਾਡਾ ਸਫ਼ਰ ਆ ਨਾ, ਜਿਹੜੀ ਤੁਹਾਡੀ ਇੱਕ ਸੋਚ ਆ, ਤੁਹਾਡਾ ਸੁਭਾਅ ਅਸੀਂ ਬਚਪਨ ਤੋਂ ਹੀ ਦੇਖਦੇ ਆ ਰਹੇ ਹਾਂ, ਤੇ ਤੁਸੀਂ ਬੜੇ ਸਿੱਧੇ ਜਿਹੇ ਸੁਭਾਅ ਦੇ ਤੇ ਸਾਫ਼ ਗੱਲਾਂ ਕਰਨ ਵਾਲੇ ਬੰਦੇ ਹੋ।
ਹਾਂ ਹਾਂ ਜੀ,
ਔਰ ਤੁਹਾਡੇ ਮੈਂ ਇਹ 'ਚ ਤੁਹਾਡੀ ਕੋਈ ਤਾਰੀਫ ਨਹੀਂ ਕਰ ਰਿਹਾ, ਜੋ ਸੱਚ ਮੈਨੂੰ ਜੋ ਦੇਖਿਆ ਹੁਣ ਤੱਕ ਤੁਹਾਡਾ, ਤੁਸੀਂ ਨਾ ਸਾਫ਼ ਗੱਲ ਮੂੰਹ ਤੇ ਕਰ ਦਿੰਦੇ, ਕੋਈ ਲਿਹਾਜ਼ ਨਹੀਂ ਕਰਦੇ, ਕੋਰੀ ਗੱਲ ਕਰਦੇ ਹੋ।
ਹਾਂਜੀ, ਹੂੰ, ਹਾਂਜੀ ਜੀ ਜੀ,
ਤੇ ਰਾਜਨੀਤੀ ਦੇ ਵਿੱਚ ਤੁਹਾਡੇ ਵਰਗੇ ਲੋਕ ਕਿਵੇਂ ਸਫ਼ਰ ਇੱਦਾਂ ਦਾ ਕਿਵੇਂ ਕਰਕੇ, ਕੋਈ ਰਾਜਨੀਤੀ ਦਾ ਜਿਹੜਾ ਸਫ਼ਰ ਆ ਤੁਹਾਨੂੰ ਵੀ ਪਤਾ, ਇਹਦੇ ਵਿੱਚ ਦਾਅ ਪੇਚ, ਹੇਰਾ ਫੇਰੀਆਂ, ਸ਼ੈਤਾਨੀਆਂ, ਚਲਾਕੀਆਂ ਹਰ ਤਰ੍ਹਾਂ ਦੀਆਂ ਚੱਲਦੀਆਂ, ਤੇ ਤੁਸੀਂ ਇੰਨਾ ਸਫ਼ਰ ਜਿਹੜਾ ਕੱਢਿਆ, ਹੁਣ ਚਲੋ ਪੰਜ ਸਾਲ ਤੁਸੀਂ ਦਿੱਲੀ ਦੇ ਵਿੱਚ ਕੱਢੇ ਆ, ਹਨਾ।
ਹਾਂਜੀ
ਚਲੋ ਵੈਸੇ ਤਾਂ ਤੁਹਾਨੂੰ ਕਾਫੀ ਸਮਾਂ ਹੋ ਗਿਆ ਰਾਜਨੀਤੀ ਦੇ ਵਿੱਚ ਐਂਟਰੀ ਮਾਰਿਆ, ਚਲੋ ਪਰਮਾਤਮਾ ਨੇ ਜਦੋਂ ਤੁਹਾਨੂੰ ਕਾਮਯਾਬੀ ਦੇਣੀ ਸੀ ਉਦੋਂ ਦੇ ਦਿੱਤੀ, ਹਨਾ।
ਜੀ ਜੀ ਜੀ।
ਤੇ ਤੁਹਾਡੇ ਵਰਗੇ ਲੋਕ ਸਿੱਧੀ ਕੋਰੀ ਗੱਲ ਕਰਨ ਵਾਲੇ ਕਿਵੇਂ ਰਾਜਨੀਤੀ 'ਚ ਕਿਵੇਂ ਇੰਨਾ ਟਿਕਾਅ ਕਿਵੇਂ ਆਇਆ ਤੁਹਾਡਾ?
ਹੂੰ ਹੂੰ ਤੁਸੀਂ ਆਪਣਾ ਭਾਈ ਸੁਭਾਅ ਨਾ ਬਦਲੋ।
ਹੂੰ।
ਤੇ ਹੁਣ ਤਾਂ ਮੈਂ ਵੇਖ ਹੀ ਲਿਆ ਨਾ ਪੰਜ ਸਾਲ, ਨਹੀਂ ਵੇਖਿਆ ਸੀ ਜਦੋਂ, ਉਦੋਂ ਤੇ ਕੋਈ ਕਿਉਰਿਓਸਿਟੀ ਹੁੰਦੀ ਹੋਏਗੀ ਬੰਦੇ ਨੂੰ, ਕੀ ਹੋਏਗਾ ਵਿੱਚ ਪਤਾ ਨਹੀਂ ਕੀ ਹੈ।
ਠੀਕ। ਹੂੰ।
ਹੁਣ ਤਾਂ ਸਾਰਾ ਕੁਝ ਵੇਖ ਲਿਆ ਹਰ ਐਂਗਲ ਤੋਂ, ਹੁਣ ਤਾਂ ਬਿਲਕੁਲ ਹੀ ਨਹੀਂ ਕੋਈ ਐਸਾ ਕਰਨਾ ਚਾਹੀਦਾ, ਐਸਾ ਬੋਲ ਨਾ ਬੋਲੋ ਜਿਹ 'ਚ ਝੂਠ ਹੀ ਝਲਕੇ, ਚਲਾਕੀ ਝਲਕੇ।
ਹੂੰ।
ਕੋਸ਼ਿਸ਼ ਹੀ ਕਰਨੀ ਚਾਹੀਦੀ ਆਪਣੀ ਕ੍ਰੈਡੀਬਿਲਟੀ ਬਣਾਓ ਬਸ।
ਹੂੰ।
ਤੁਸੀਂ ਆਪਣੀ ਸਾਖ ਬਣਾ ਲਈ ਨਾ, ਸਮਝੋ ਇਸ ਜ਼ਿੰਦਗੀ 'ਚ ਕੁਝ ਖੱਟ ਗਏ। ਤੇ ਝੂਠ ਬੋਲ ਕੇ ਫਰੇਬ ਨਾਲ ਜਿੱਤ ਵੀ ਗਏ, ਸਮਝੋ ਹਾਰ ਗਏ।
ਤੇ ਬਿਲਕੁਲ।
ਹਾਂਜੀ
ਚਲੋ ਇੱਕ ਆਪਣੇ ਹੰਸਰਾਜ ਵਿੱਚ ਆਪਾਂ ਬਹੁਤ ਖਾਸ ਗੱਲ ਦੇਖੀ ਆ, ਤੁਸੀਂ ਚਲੋ ਚੈਨਲਾਂ ਤੇ ਵੀ ਗੱਲ ਕਹੀ ਆ, ਪਰ ਅਸੀਂ ਪ੍ਰੈਕਟੀਕਲ ਇਹ ਗੱਲ ਦੇਖੀ ਆ ਕਿ ਜੇ ਕਲਾਕਾਰੀ ਦਾ ਖੇਤਰ ਦੇਖੀਏ ਤਾਂ ਜਾਂ ਰਾਜਨੀਤੀ ਦਾ ਖੇਤਰ ਵੇਖੀਏ ਤਾਂ ਉਹਦੇ ਵਿੱਚ ਕਲਾਕਾਰ ਵੀ ਜਦੋਂ ਮਾੜਾ ਜਿਹਾ ਨਾਂ ਬਣ ਜਾਂਦਾ ਨਾ, ਤੇ ਉਹਦੇ ਪੰਜ ਸੱਤ ਅਸਿਸਟੈਂਟ ਹੁੰਦੇ ਆ ਫੋਨ ਚੱਕਣ ਨੂੰ।
ਜੀ ਜੀ ਹਾਂਜੀ
ਤੇ ਰਾਜਨੀਤੀ ਦੇ ਵਿੱਚ ਵੀ ਇੰਝ ਹੀ ਹੁੰਦਾ ਵੀ ਉਹ ਚੇਲੇ ਚੱਪਟੇ ਇੰਨੇ ਕੁ ਹੁੰਦੇ, ਉਹ ਫੋਨ ਜ਼ਿਆਦਾ ਉਹ ਚੱਕਦੇ ਆ ਤੇ ਜਿਹੜੇ ਮੇਨ ਬੰਦੇ ਉਹ ਫੋਨ ਹੀ ਨਹੀਂ ਚੱਕਦੇ।
ਹਾਂਜੀ ਹਾਂਜੀ
ਪਰ ਤੁਹਾਡੀ ਖਾਸ ਗੱਲ ਅੱਜ ਵੀ ਜੇ ਗੱਲ ਕਰੀਏ ਵੀਹ ਸਾਲ ਪੁਰਾਣੀ ਗੱਲ ਕਰਾਂ ਜਾਂ ਪੱਚੀ ਸਾਲ, ਕਿਉਂਕਿ ਅਸੀਂ ਬਹੁਤ ਛੋਟੇ ਆ ਉਮਰ ਦੇ ਵਿੱਚ ਤੁਹਾਡੇ ਨਾਲੋਂ, ਪਰ ਅਸੀਂ ਤੁਹਾਨੂੰ ਕਾਫੀ ਪ੍ਰੈਕਟੀਕਲੀ ਤੁਹਾਨੂੰ ਦੇਖਿਆ ਵਾ ਇਸ ਗੱਲੋਂ, ਫੋਨ ਤੁਸੀਂ ਆਪ ਹੀ ਚੱਕਦੇ ਹੋ, ਇਹ ਤੁਹਾਡੀ ਇੱਕ ਪਲੱਸ ਪੁਆਇੰਟ ਮੈਂ ਕਹਿ ਸਕਦਾ ਤੁਹਾਡਾ।
ਹਾਂਜੀ ਜੀ ਹਾਂਜੀ ਹਾਂਜੀ। ਮੈਨੂੰ ਪਤਾ ਹੈ ਨਾ ਕਿ ਨਾ ਜਾਣੇ ਕਿਸ ਰੂਪ ਮੇ ਨਾਰਾਇਣ ਮਿਲ ਜਾਏ।
ਹੂੰ।
ਲੋਕੀ ਜਿਹਨੂੰ ਕਹਿੰਦੇ ਹੈਡੇਕ ਆ, ਮੈਨੂੰ ਮੈਨੂੰ ਲੱਗਦਾ ਹੁੰਦਾ ਹੈਡੇਕ ਦੀ ਇਲਾਜ ਇਲਾਜ ਵੀ ਇੱਥੇ ਹੀ।
ਹੂੰ।
ਜੇ ਤੁਸੀਂ ਨੰਬਰ ਸੇਵਡ ਹੀ ਚੁੱਕੋ ਜਾਂ ਖਾਸ ਹੀ ਚੁੱਕੋ ਜਾਂ ਤੁਹਾਡੇ ਅਸਿਸਟੈਂਟ ਚੁੱਕਣ, ਤੇ ਫਿਰ ਜਿੱਦਾਂ ਮੇਰੀਆਂ ਲਾਟਰੀਆਂ ਨਿਕਲੀਆਂ ਨਿਕਲ ਥੋੜ੍ਹੀ ਸਕਦੀ।
ਹੂੰ
ਇਸੇ ਫੋਨ ਤੇ ਇੱਕ ਵਾਰੀ ਲਤਾ ਜੀ ਦਾ ਫੋਨ ਆ ਗਿਆ, ਇਸੇ ਫੋਨ ਤੇ ਦਲੀਪ ਕੁਮਾਰ ਸਾਹਿਬ ਦਾ ਜਦੋਂ ਜਨਮ ਦਿਨ ਤੇ ਗਿਆ ਆਇਆ ਸੀ, ਇਸੇ ਫੋਨ ਤੇ ਨੁਸਰਤ ਨੇ ਮੈਨੂੰ ਬੁਲਾਇਆ ਸੀ।
ਹੂੰ, ਕਿਆ ਬਾਤ ਹੈ। ਅੱਛਾ ਜੀ।
ਤੇ ਮੈਂ ਕਿਉਂ ਦਵਾਂ ਜੀ ਪੀਏ ਨੂੰ ਫੋਨ, ਉਹਨੂੰ ਕੀ ਪਤਾ ਕੌਣ ਹੈ ਨੁਸਰਤ, ਐਵੇਂ ਮੇਰੇ ਸੱਜਣਾ ਨੂੰ ਕਹੀ ਜਾਊਗਾ ਜੀ ਵਾਸ਼ਰੂਮ 'ਚ ਵਾਸ਼ਰੂਮ।
ਅੱਛਾ ਜੀ।
ਮੈਂ ਇਸ ਕਰਕੇ ਜਦੋਂ ਦੇ ਮੋਬਾਈਲ ਚੱਲੇ ਅੱਜ ਸ਼ੋਅ ਬਿਜ਼ਨਸ ਵਿੱਚ ਵੀ ਆਪ ਹੀ ਚੁੱਕਦਾ ਸੀ ਔਰ ਇਹਦੇ ਵਿੱਚ ਵੀ ਆਪ ਹੀ ਪੋਲੀਟਿਕਸ ਜਦੋਂ ਆਏ।
ਹੂੰ
ਹਾਲਾਂਕਿ ਪੋਲੀਟਿਕਸ ਵਿੱਚ ਤਾਂ ਉਹ ਲਾਜ਼ਮ ਹੁੰਦੇ ਆ ਨਾ ਦੋ ਚਾਰ ਪੀਏ, ਉਹਨਾਂ ਨੂੰ ਮੈਂ ਕਿਹਾ ਤੁਸੀਂ ਕਰੋ, ਤੁਸੀਂ ਆਪਣੀ ਡਿਊਟੀ ਕਰੋ, ਪਰ ਆਹ ਨੰਬਰ ਮੇਰੇ ਸੱਜਣਾ ਕੋਲ ਆ।
ਹੂੰ
ਮੈਂ
ਹੂੰ ਤੇ ਹਾਂਜੀ, ਨਹੀਂ ਨਹੀਂ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ।
ਇਸ ਤਰ੍ਹਾਂ ਦਾ ਕੁਛ ਹੈਗਾ, ਪਤਾ ਨਹੀਂ ਠੀਕ ਹੈ ਜਾਂ ਗਲਤ।
ਅਹ ਜੇ ਇੱਕ ਹੋਰ ਤੁਹਾਡੀ ਇੱਕ ਮੈਂ ਬਹੁਤ ਖਾਸੀਅਤ ਦੇਖੀ ਆ, ਖਾਸ ਗੱਲ, ਕਿ ਤੁਸੀਂ ਡਰਦੇ ਨਹੀਂ ਕਿਸੇ ਕੋਲ।
ਜੀ
ਗੱਲ ਇਹ ਨਹੀਂ, ਰਾਜਨੀਤੀ 'ਚ ਲੋਕ ਨਾ ਡਰਦੇ ਜ਼ਿਆਦਾ ਵਾ।
ਡਰਨਾ ਕਾਹਤੋਂ?
ਜੋ ਰਾਜਨੀਤੀ ਦਾ ਸਫ਼ਰ ਵਿੱਚ ਆਉਂਦੇ ਨਾ, ਉਹ ਜਣੇ ਖਣੇ ਨੂੰ ਹੱਥ ਜੋੜਦੇ ਆ, ਪੈਰੀ ਪੈ ਜਾਣਗੇ, ਹੱਥ ਜੋੜਨਗੇ, ਕਹਿਣਗੇ ਕੋਈ ਗੱਲ ਨਹੀਂ, ਹੁਣ ਤਾਂ ਹੱਥ ਅਸੀਂ ਜੋੜਦੇ ਆ, ਕੱਲ੍ਹ ਨੂੰ ਅਸੀਂ ਤੁਹਾਡੇ ਤੋਂ ਹੱਥ ਜੁੜਵਾਉਣੇ ਆ, ਹਨਾ।
ਹਾਂਜੀ ਹਾਂਜੀ
ਪਰ ਮੈਂ ਤੁਹਾਡੀ ਇੱਕ ਚੀਜ਼ ਦੇਖੀ ਆ ਕਿ ਤੁਸੀਂ ਵੀ ਬੜਾ ਫਾਰਵਰਡ ਤੇ ਸਿੱਧੀ ਠੋਕ ਕੇ ਗੱਲ ਕਰਦੇ ਹੋ।
ਹਾਂਜੀ ਹਾਂਜੀ ਹਾਂ
ਤੇ ਇਹਦੇ ਵਿੱਚ ਮੈਨੂੰ ਇੱਕ ਚੀਜ਼ ਹੋਰ ਦੱਸਿਓ, ਜਿੱਦਾਂ ਦਾ ਤੁਹਾਡਾ ਸੁਭਾਅ ਆ, ਹਨਾ, ਨਿਡਰ ਹੋ ਤੁਸੀਂ, ਤੁਸੀਂ ਜਿੱਦਾਂ ਤੁਸੀਂ ਨਿਡਰ ਹੋ ਕਾਫੀ, ਸੱਚ ਦੱਸਿਓ, ਬਿਲਕੁਲ ਝੂਠ ਨਹੀਂ ਬੋਲਣਾ, ਕਿ ਤੁਸੀਂ ਜਵਾਨੀ ਦੇ ਵਿੱਚ ਮੈਨੂੰ ਲੱਗਦਾ ਕਿ ਦਬਦਬਾ ਵੀ ਰੱਖਿਆ ਕਾਫੀ, ਬਦਮਾਸ਼ੀ ਕਹਿ ਸਕਦੇ ਆ।
ਨਮਸਕਾਰ ਸਰਕਾਰ। ਹਾਂਜੀ ਹਾਂ ਕਾਹਦਾ ਨਹੀਂ, ਬਦਮਾਸ਼ੀ ਸੀ ਮੈਨੂੰ ਆਈ,
ਤੇ ਤੁਹਾਡਾ
ਦੁਸ਼ਮਣਾਂ ਨੂੰ ਦੋਸਤ ਬਣਾਉਣਾ ਜ਼ਰੂਰ ਹੈ।
ਨਹੀਂ ਨਹੀਂ ਤੂੰ ਕਿਉਂਕਿ ਤੁਸੀਂ ਮੈਂ ਦੇਖਿਆ ਤੁਸੀਂ ਨਾ ਪਰਵਾਹ ਨਹੀਂ ਕਰਦੇ, ਡਰਦੇ ਨਹੀਂ ਜਲਦੀ ਕਿਤੇ ਗੱਲ ਕਹਿ ਦਿੰਦੇ ਹੋ, ਤੇ ਤੁਹਾਡੇ ਸੁਭਾਅ ਦੇ ਵਿੱਚ ਨਾ ਲੱਗਦਾ ਕਿ ਤੁਸੀਂ ਤੜੀ ਰੱਖਣ ਵਾਲੇ ਬੰਦੇ ਵੀ ਹੈਗੇ ਹੋ। ਜੇ
ਜੇ ਆਪਾਂ ਗੁਰੂ ਨਾਨਕ ਸਾਹਿਬ ਨੂੰ ਮੰਨਦੇ, ਜੇ ਉਹਨਾਂ ਨੇ ਬਾਬਰ ਨੂੰ ਕਿਹਾ ਕਿ ਕੂੜ ਦੀ ਜੰਜ ਲੈ ਕਾਬਲੋਂ ਆਇਆ ਹੈ, ਜੋਰੀ ਮੰਗੇ ਦਾਨ, ਜੇ ਉਹ ਕਰ ਸਕਦੇ ਵੀ ਇੱਥੇ ਮਾਰ ਪਈ ਤੇ ਉਹ ਇਹ ਬਦਮਾਸ਼ ਥੋੜੀ ਸੀ, ਇਨਸਾਨੀਅਤ ਦੀ ਗੱਲ।
ਹੂੰ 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 ਨਹੀਂ, ਉਹ ਤਾਂ ਗੱਲ ਤੁਹਾਡੀ ਬਿਲਕੁਲ ਠੀਕ ਆ, ਪਰ ਤੁਹਾਡੀ ਨਾ ਗੱਲਾਂ ਬਾਤਾਂ 'ਚ ਇੱਕ ਨਾ ਰੋਬ ਜਿਹਨੂੰ ਕਹਿੰਦੇ ਆ, ਹਨਾ, ਤਾਂ ਮੈਨੂੰ
ਹੁਣ ਜਿੱਦਾਂ ਇੱਥੇ ਵਿਰੋਧ ਕਿਉਂਕਿ ਸੀ ਬਹੁਤ ਹੈ ਕਿਸਾਨਾਂ ਦਾ,
ਹੂੰ
ਮੈਂ ਰੋਜ਼ ਹੀ ਜਾਂਦਾ ਉਦੋਂ ਦਾ,
ਅੱਛਾ ਜੀ। ਤੇ
ਮੈਂ ਕਿਹਾ ਹੁਣ ਆਪਾਂ ਪਿਆਰ ਨਾਲ ਜਿੱਤੋ ਦਿਲ ਹੈ ਨਾ।
ਹੂੰ ਠੀਕ ਠੀਕ। ਤੇ ਜਦੋਂ ਤੁਹਾਨੂੰ ਬਹੁਤ ਸਾਰਾ ਗੁੱਸਾ ਆਉਂਦਾ, ਬਹੁਤ ਸਾਰਾ ਕਿਸੇ ਦਾ ਨਾ ਇੰਨਾ ਕੁ ਕ੍ਰੋਧ ਆ ਜਾਂਦਾ ਬੰਦੇ ਨੂੰ, ਕਿਸੇ ਟਾਈਮ ਬੰਦਾ ਸੋਚਦਾ ਯਾਰ ਮੈਂ ਇਸ ਬੰਦੇ ਨੂੰ ਮਾਰ ਹੀ ਛੱਡਣਾ, ਪਰ ਉਹਦੀ ਮਜਬੂਰੀ ਹੁੰਦੀ ਹੈ ਕਿ ਉਹ ਉਹਨੂੰ ਕੁਝ ਬੋਲ ਨਹੀਂ ਸਕਦਾ, ਕਹਿ ਨਹੀਂ ਸਕਦਾ, ਤੇ ਫਿਰ ਤੁਸੀਂ ਆਪਣਾ ਗੁੱਸਾ ਕਿਵੇਂ ਕੱਢਦੇ ਹੋ?
ਮੈਂ ਗਾਉਣ ਲੱਗ ਪੈਂਦਾ ਹੁੰਦਾ ਉੱਚੀ ਉੱਚੀ ਜਦੋਂ ਗੁੱਸਾ ਆਵੇ।
ਹਾਂਜੀ, ਮੈਨੂੰ ਨਾ ਤੁਹਾਡੇ ਇੱਕ ਸੱਜਣ ਮਿੱਤਰ ਨੇ ਨਾ, ਪੁਰਾਣਾ ਕੋਈ ਸੱਜਣ ਮਿੱਤਰ, ਉਹਨੇ ਇੱਕ ਗੱਲ ਦੱਸੀ, ਬਹੁਤ ਪੁਰਾਣੀ ਗੱਲ।
ਹਾਂਜੀ
ਕਹਿੰਦੇ ਹੰਸਰਾਜ ਭਾਜੀ ਹੁਣੀ ਇੱਕ ਵਾਰੀ ਨਾ ਕੁਦਰਤੀ ਕਹਿੰਦਾ ਕਿ ਮੈਨੂੰ ਉਹਨਾਂ ਦੀ ਗੱਡੀ 'ਚ ਬੈਠਣਾ ਪੈ ਗਿਆ,
ਹਾਂਜੀ।
ਤੇ ਗੱਡੀ ਦੇ ਸਫ਼ਰ ਦੇ ਵਿੱਚ ਜਾਂਦੇ ਜਾਂਦੇ ਨਾ ਹੰਸਰਾਜ ਨੇ ਕਿਹਾ, ਯਾਰ ਗੱਡੀ ਰੋਕੋ ਇੱਥੇ।
ਹਾਂਜੀ।
ਤੇ ਹੰਸਰਾਜ ਨੇ ਕੀਤਾ ਕਿ ਗੱਡੀ ਰੁਕਾ ਕੇ ਨਾ, ਖੁੱਲਾ ਮੈਦਾਨ ਸੀਗਾ, ਖੇਤ ਸੀ ਖੁੱਲੇ, ਤੇ ਜਿਸ ਕਿਸੇ ਬੰਦੇ ਦੇ ਨਾਲ ਕੋਈ ਤੁਹਾਡੀ ਕੋਈ ਰੰਜਿਸ਼ ਸੀਗੀ, ਗੁੱਸਾ ਸੀਗਾ ਹਨਾ, ਤੇ ਤੁਸੀਂ ਉਹਨੂੰ ਗਾਲਾਂ ਕੱਢੀਆਂ ਠੋਕ ਠੋਕ ਕੇ, ਉਹ ਤੇਰੀ ਉਹ ਤੇਰੀ ਮਾਂ ਨੂੰ ਤੇਰੀ, ਐਨ ਜਿੱਦਾਂ ਇੱਕ ਬਰੂਦ ਨਹੀਂ ਫਟਦਾ ਅੰਦਰੋਂ ਤੇ
ਹਾਂਜੀ ਹਾਂਜੀ ਹੂੰ ਹੂੰ ਹੋ ਗਈ ਹੋਣੀ ਕਿਤੇ ਗਲਤੀ, ਇਨਸਾਨ ਹੀ ਆਪਾਂ, ਉਮਰ ਉਦੋਂ ਵਰੇਸ਼ ਏਦਾਂ ਦੀ ਹੁੰਦੀ ਹੈ।
ਹਨਾ। ਹਾਂਜੀ, ਤੇ ਉਹ ਫਿਰ ਬੰਦੇ ਨੇ ਪੁੱਛਿਆ ਵੀ ਭਾਜੀ ਇਹ ਕੀ ਗੱਲ? ਕਹਿੰਦੇ ਯਾਰ ਕੁਛ ਗੱਲਾਂ ਏਦਾਂ ਦੀਆਂ ਹੁੰਦੀਆਂ ਕਿ ਕਿਸੇ ਬੰਦੇ ਨੂੰ ਮਜਬੂਰੀ ਹੁੰਦੀ ਹੈ, ਅਸੀਂ ਕਹਿ ਨਹੀਂ ਸਕਦੇ, ਜੇ ਗੁੱਸੇ ਨੂੰ ਅੰਦਰ ਰੱਖਾਂਗੇ ਤੇ ਇਹਨੇ ਸਾਡੇ ਅੰਦਰ ਬਿਮਾਰੀਆਂ ਦਾ ਘਰ ਜਿਹੜਾ ਬਣਾ ਦੇਣਾ, ਗੁੱਸਾ ਕੱਢਣਾ ਚਾਹੀਦਾ।
ਹਾਂਜੀ ਹੂੰ ਪਤਾ ਨਹੀਂ ਕਦੋਂ ਦੀ ਗੱਲ ਹੈ, ਕੀ ਵਾਕਿਆ ਕਿਸ ਸਬੰਧ ਚ ਹੋਏਗੀ ਮੈਨੂੰ ਪਤਾ ਨਹੀਂ, ਹੋ ਗਈ ਹੋਏਗੀ।
ਇਹ ਸੱਚ ਹੈ ਗੱਲ? ਹੂੰ
ਆਪਾਂ ਇਨਸਾਨ ਹੀ ਆ, ਫਰਿਸ਼ਤੇ ਥੋੜੀ।
ਹੂੰ ਤੇ ਹਾਂਜੀ,
ਹੋਰ ਜਨਾਬ, ਹੁਣ ਬੈਠੇ ਆ, ਮੀਟਿੰਗ ਵੀ ਚੱਲ ਰਹੀ ਆ, ਉਹ ਬੁਰਾ ਲੱਗਦਾ ਏਡੇ ਏਡੇ ਮੁਅੱਜ਼ਜ਼।
ਨਹੀਂ ਕੋਈ ਨਹੀਂ ਕੋਈ ਨਹੀਂ। ਤੇ ਚਲੋ ਥੋੜਾ ਇੱਕ ਸਮਾਂ ਬਾਅਦ ਥੋੜੇ ਇੱਕ ਦੋ ਗੱਲਾਂ ਕਰਨੀਆਂ ਵੀ ਹੁਣ ਇਹ ਜਿਹੜਾ ਮੁਕਾਬਲਾ ਤੁਸੀਂ ਆਪਣਾ ਕਿਹਦੇ ਨਾਲ ਜ਼ਿਆਦਾ ਸਮਝਦੇ ਹੋ, ਕਿਹਦੇ ਨਾਲ ਤੁਹਾਡਾ ਮੁਕਾਬਲਾ ਹੈਗਾ ਵੈਸੇ?
ਹਾਂਜੀ ਹਾਂਜੀ ਚਲੋ ਹਾਂਜੀ। ਮੇਰਾ
ਹੂੰ
ਮੈਂ ਆਪਣੀ ਗੱਲ ਰੱਖਦਾ ਕੌਨਫੀਡੈਂਸ ਨਾਲ, ਸਾਹਿਬ ਨਾਲ ਮੇਰਾ ਰਿਲੇਸ਼ਨ ਹੈ ਮੋਦੀ ਸਾਹਿਬ ਜੀ ਨਾਲ, ਪ੍ਰਧਾਨ ਮੰਤਰੀ, ਤੇ ਉਸ ਕੌਨਫੀਡੈਂਸ ਨਾਲ ਮੈਂ ਗੱਲ ਕਰਦਾ ਕਿ ਮੈਂ ਭਾਈ ਵਿਦਆਊਟ ਐਨੀ ਡਿਲੇ ਕਰ ਸਕਦਾ।
ਹੂੰ ਠੀਕ ਆ। ਹੂੰ ਹੂੰ
ਕਿਸੇ ਹੋਰ ਨੂੰ ਜਿਤਾਓਗੇ, ਜੇ ਸਰਕਾਰ ਹੋਰ ਹੋਵੇ, ਐਮਪੀ ਹੋਰ ਹੋਵੇ, ਕੰਮ ਸ਼ਮ ਘੱਟ ਹੁੰਦੇ ਹਨ।
ਹੂੰ
ਤੇ ਬਾਕੀ ਮੁਕਾਬਲਾ ਮੁਕੂਬਲਾ ਦੇਖਦੇ ਹਾਂ, ਲੱਗੇ ਰਹੋ ਰਾਤ ਦਿਨ, ਥੱਕੀ ਥੁੱਕੀ ਦਾ ਨਹੀਂ, ਬਸ ਇਹ ਮੇਰਾ ਸੁਭਾਅ ਆ।
ਹੂੰ ਤੇ ਕਿਸ
ਜਦੋਂ ਤੁਸੀਂ ਲਾਈਵ ਦੇਖੋਗੇ ਰਾਤ ਨੂੰ ਵੀ ਦਿਨੇ ਵੀ ਚੱਲਦਾ ਹੋਏਗਾ ਜਿੱਦਣ ਦੀ ਕੰਪੇਨ।
ਹੂੰ ਬਿਲਕੁਲ। ਤੇ ਕਿਸਾਨਾਂ ਨੂੰ ਤੁਹਾਡੇ ਨਾਲ ਇੰਨਾ ਗੁੱਸਾ ਗਿਲਾ ਕਿਉਂ? ਬਾਕੀਆਂ ਲੀਡਰਾਂ ਤੇ ਇੰਨਾ ਗੁੱਸਾ ਕਿਉਂ ਨਹੀਂ ਕੱਢਿਆ, ਤੁਹਾਡੇ ਤੇ ਕਿਉਂ ਕੱਢਦੇ ਆ?
ਪਤਾ ਨਹੀਂ ਪਤਾ ਨਹੀਂ ਹੁਣ ਹੌਲੀ ਹੌਲੀ ਠੰਡੇ ਹੋ ਰਹੇ, ਹੌਲੀ ਹੌਲੀ ਠੰਡੇ ਹੋ ਰਹੇ, ਮੇਰਾ ਇਮਤਿਹਾਨ ਹੈ।
ਹਾਂਜੀ, ਅੱਛਾ ਜੀ। ਨਹੀਂ ਇੱਕ ਗੱਲ ਆ ਕਿ ਤੁਹਾਡੇ ਤੇ ਇੰਨਾ ਗੁੱਸਾ ਕਿਉਂ?
ਹਾਂ, ਜਿੱਥੇ ਜ਼ਿਆਦਾ ਗੁੱਸਾ ਕੱਢਣ ਉਸ ਪਿਆਰ ਨਾਲ ਉਹਨੂੰ ਠੀਕ ਕੀਤਾ ਜਾ ਸਕਦਾ।
ਬੀਜੇਪੀ ਦੇ ਹੋਰ ਬਹੁਤ ਸਾਰੇ ਨੇਤਾ ਨੇ, ਪਰ ਹਨਾ ਹਨਾ ਪਰ ਤੁਹਾਡੇ ਤੇ ਇੰਨਾ ਗੁੱਸਾ ਕਿਉਂ?
ਹਾਂ, ਚਾਹੀਦਾ ਹੈ ਤਾਂ ਵੈਸੇ ਭਾਜੀ ਹੁਣ ਭਾਜੀ ਹੁਣ ਐਕਚੁਅਲੀ ਨਾ।